ਸਤਿ ਸ੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਵੱਢ ਰਹੇ ਆਪਣੀ ਜੀਰੀ ਪੀਲੀ ਊਸ਼ਾ 44। ਉਹ ਚੱਲ ਰਹੀ ਹੈ ਮਸ਼ੀਨ। ਹਜੇ ਪਹਿਲਾਂ ਆਪਣੇ ਗੁਆਂਢੀਆਂ ਦੇ ਵੱਢ ਰਹੀ ਸੀ, ਹੁਣ ਇਹ ਤੋਂ ਬਾਅਦ ਆਪਣੇ ਆ ਗਈ। ਬਾਕੀ ਇਹਨਾਂ ਇੱਕ ਟੈਂਕ ਪਵਾਤਾ। ਹੁਣ ਉਹ ਪਰਲੀ ਸਾਈਡ ਲਾਉਣਾ ਟਰੈਕਟਰ, ਇੱਧਰ ਦਾ ਲਾਤਾ, ਪਰਲੀ ਸਾਈਡ ਲੈ ਕੇ ਆਉਣਾ।
Play by USB drive.
ਝਾੜ ਦਾ ਠੀਕ ਜਿਹਾ ਦੱਸ ਰਹੇ ਨੇ ਬਾਬਾ ਜੀ, ਵਧੀਆ ਚੱਲ ਰਿਹਾ ਝਾੜ। ਬਾਕੀ ਇੱਕ ਹੀ ਥੋਥਾ ਦਾਣਾ ਵਾ, ਤਾਂ ਝਾੜ ਘੱਟ ਆ। ਝੋਨਾ ਦਾ ਠੀਕ ਆ, ਡੋਡੀ ਰੋਗ ਦਾ ਠੀਕ ਹੀ ਸੀ, ਇਹਨੂੰ ਤਾਂ ਘੱਟ ਹੀ ਸੀ। ਇੱਧਰਲੀ ਸਾਈਡ ਟਰੈਕਟਰ ਲਾਤਾ ਜੀ, ਬਸ ਉਹ ਚੱਲ ਰਹੀ ਹੈ ਪਰਲੇ ਪਾਸੇ, ਉੱਧਰ ਖੰਭੇ ਥੱਲੋਂ ਵੱਢਦੇ ਆ, ਆਲੇ ਦੁਆਲੇ ਰਹਿ ਜਾਂਦਾ। ਅੱਗੇ ਨਾ ਵੱਢ ਦਈਏ, ਫਿਰ ਬਾਅਦ ਚੋਂ ਟੈਨਸ਼ਨ ਮੁੱਕ ਜੂਗੀ, ਫਿਰ ਟਰੈਕਟਰ ਤੇ ਹੋ ਜਾਂਗੇ। ਉਹ ਪਰਲੇ ਪਾਸੇ ਉਹ ਜੋੜੇ ਖੰਭੇ ਹੋਣ ਕਰਕੇ ਉੱਥੇ ਖਾਸਾ ਥਾਂ ਰਹਿ ਜਾਂਦਾ ਤੇ ਮਸ਼ੀਨ ਨਹੀਂ ਵੱਢਦੀ, ਉਹ ਵੱਢਣਾ ਪੈਂਦਾ ਫਿਰ। ਆਪਣੀ ਜਿਹੜੀ 1847 ਤੇ 1500, ਉਹ ਤਾਂ ਮਤਲਬ 5-10 ਕੁ ਦਿਨ ਖੜ ਕੇ ਵਢਾ, 5 ਕੁ ਦਿਨ ਖੜ ਕੇ ਵਢਾਵਾਂਗੇ। ਆਹ ਅੱਜ ਵਢਾ ਦਿੰਦੇ ਆ, ਤਾਜ਼ੀ ਪਈ ਸੀ। ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ। ਬਸ ਚੜ੍ਹ ਗਈ।
ਇਹ ਭਰੀ ਟਰਾਲੀ।
ਬਸ ਆਪਾਂ ਵੱਢ ਲਈ, ਬਸ ਇੱਕ ਟਰਾਲੀ ਦਾ ਪਹਿਲਾਂ ਛੱਡਿਆ ਏ ਮੰਡੀ 'ਚ, ਇੱਕ ਹੁਣ ਦੋ ਹੁਣ ਜਾ ਰਹੀਆਂ ਨੇ ਭਰ ਕੇ। ਠੀਕ ਆ, ਬਸ ਥੋੜ੍ਹਾ ਜਿਹਾ ਘੱਟ ਹੈ ਇੱਕ ਹੀ ਪਿਛਲੇ ਵਾਰ ਨਾਲੋਂ ਝਾੜ। ਝਾੜ ਘੱਟ ਹੀ ਲੱਗਦਾ, ਵੱਤ ਕਦੇ ਹੀ ਆ, ਬਾਹਲਾ ਨਹੀਂ ਘੱਟ ਹੈਗਾ। ਮੈਂ 10-15 ਕੁ ਮਣ ਘੱਟ ਆ ਪਿਛਲੇ ਵਾਰ ਨੂੰ।